Daily post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਬਠਿੰਡਾ ਚੰਡੀਗੜ੍ਹ ਮੇਨ ਹਾਈਵੇ ਤੇ ਭਿਆਨਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਬੱਸ ਤੇ ਸਕੂਟਰੀ ਦੇ ਵਿਚਾਲੇ ਭਿਆਨਕ ਟੱਕਰ ਹੋਈ ਹੈ। ਇੰਨੀ ਕੁ ਭਿਆਨਕ ਟੱਕਰ ਹੋਈ ਹੈ ਕਿ ਸਕੂਟਰੀ ਦਾ ਕਚੁੰਬਰ ਨਿਕਲ ਗਿਆ। ਤੁਸੀਂ ਤਸਵੀਰਾਂ ਦੇ ਵਿੱਚ ਵੇਖੋਗੇ ਕਿ ਕਿਵੇਂ ਜਿਹੜੀ ਸਕੂਟਰੀ ਆ ਉਸ ਨੂੰ ਮਿੱਧ ਦਿੱਤਾ ਏ ਬੱਸ ਨੇ, ਤੇ ਇਸੇ ਦੌਰਾਨ ਜਿਹੜਾ ਸਕੂਟਰੀ ਚਾਲਕ ਹੁੰਦਾ ਏ ਉਸ ਦੀ ਵੀ ਜਿਹੜੀ ਜਾਨ ਚਲੀ ਜਾਂਦੀ ਹੈ। ਹਾਦਸਾ ਇੰਨਾ ਕੁ ਭਿਆਨਕ ਸੀ, ਤੁਸੀਂ ਤਸਵੀਰਾਂ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਬੱਸ ਵੱਲੋਂ ਸੜਕ ਤੇ ਇੰਨੀ ਤੇਜ਼ ਬ੍ਰੇਕਾਂ ਮਾਰੀਆਂ ਗਈਆਂ ਕਿ ਟਾਇਰਾਂ ਦੇ ਨਿਸ਼ਾਨ ਵੀ ਨੇ ਜਿਹੜੇ ਉੱਥੇ ਛਪ ਗਏ ਨੇ। ਨੌਜਵਾਨ ਜਿਹੜਾ ਸਕੂਟਰੀ ਚਾਲਕ ਸੀ ਉਸ ਦੀ ਮੌਕੇ ਤੇ ਮੌਤ ਹੋ ਗਈ ਹੈ। ਬੜੇ ਬੁਰੇ ਤਰੀਕੇ ਦੇ ਨਾਲ ਬੱਸ ਵੱਲੋਂ ਉਸ ਸਕੂਟਰੀ ਚਾਲਕ ਨੂੰ ਜਿਹੜਾ ਕੁਚਲ ਦਿੱਤਾ ਗਿਆ ਹੈ। ਬਠਿੰਡਾ ਚੰਡੀਗੜ੍ਹ ਮੇਨ ਹਾਈਵੇ NH 54 ਦੇ ਉੱਤੇ ਇਹ ਭਿਆਨਕ ਸੜਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਸੜਕ ਸੁਰੱਖਿਆ ਫੋਰਸ ਅਤੇ ਸਹਾਰਾ ਜਨ ਸੇਵਾ ਦੀ ਟੀਮ ਵੱਲੋਂ ਮ੍ਰਿਤਕ ਦੇਹ ਨੂੰ ਪੁਲਿਸ ਦੀ ਮੌਜੂਦਗੀ ਦੇ ਵਿੱਚ ਬਠਿੰਡਾ ਦੇ ਸਰਕਾਰੀ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਜਿਹੜਾ ਮ੍ਰਿਤਕ ਆ ਉਸ ਦੀ ਸ਼ਨਾਖਤ ਕਰਨੀ ਵੀ ਬਹੁਤ ਔਖੀ ਹੋ ਗਈ ਹੈ ਪੁਲਿਸ ਨੂੰ, ਅਤੇ ਉਸ ਦੀ ਜਿਹੜੀ ਲਾਸ਼ ਆ ਉਸ ਨੂੰ ਮੋਰਚਰੀ ਦੇ ਵਿੱਚ ਰਖਵਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਟਾਇਰਾਂ ਦੇ ਜਿਹੜੇ ਨਿਸ਼ਾਨ ਨੇ ਉਹ ਵੀ ਸੜਕ ਤੇ ਪਏ ਨੇ, ਜਿਸ ਤੋਂ ਅੰਦਾਜ਼ਾ ਇਹ ਲਗਾਇਆ ਜਾ ਸਕਦਾ ਹੈ ਕਿ ਬੱਸ ਕਾਫੀ ਤੇਜ਼ੀ ਦੇ ਨਾਲ ਆ ਰਹੀ ਸੀ ਤੇ ਜਿਸ ਨੌਜਵਾਨ ਨੂੰ ਬੁਰੇ ਤਰੀਕੇ ਦੇ ਨਾਲ ਕੁਚਲ ਦਿੱਤਾ ਗਿਆ ਹੈ। ਇਹ ਬੱਸ ਬਠਿੰਡਾ ਤੋਂ ਚੰਡੀਗੜ੍ਹ ਨੂੰ ਜਾ ਰਹੀ ਸੀ। ਫਿਲਹਾਲ ਜੇ ਗੱਲ ਕਰੀਏ ਤਾਂ ਮ੍ਰਿਤਕ ਦੇਹ ਦੀ ਹਾਲਤ ਵੇਖ ਕੇ ਲੱਗਦਾ ਹੈ ਕਿ ਉਸ ਦੀ ਸ਼ਨਾਖਤ ਵੀ ਬੜੀ ਮੁਸ਼ਕਲ ਦੇ ਨਾਲ ਹੋਵੇਗੀ। ਇਸ ਨੂੰ ਲੈ ਕੇ ਫਿਲਹਾਲ ਪੁਲਿਸ ਵੱਲੋਂ ਸ਼ਨਾਖਤ ਕਰਨ ਦੇ ਯਤਨ ਵੀ ਕੀਤੇ ਜਾ ਰਹੇ ਨੇ। ਵੱਡਾ ਭਿਆਨਕ ਹਾਦਸਾ ਹੋਇਆ ਹੈ ਬਠਿੰਡਾ ਚੰਡੀਗੜ੍ਹ ਦੇ ਮੇਨ ਹਾਈਵੇ ਤੇ ਸਕੂਟਰੀ ਚਾਲਕ ਤੇ ਬੱਸ ਦੇ ਵਿਚਾਲੇ। ਰੋਡਵੇਜ ਦੀ ਬੱਸ ਸੀ, ਬਠਿੰਡਾ ਤੋਂ ਚੰਡੀਗੜ੍ਹ ਨੂੰ ਜਾ ਰਹੀ ਸੀ ਤੇ ਇਸੇ ਦੌਰਾਨ ਸਕੂਟਰੀ ਦੇ ਨਾਲ ਹਾਦਸਾ ਵਾਪਰ ਜਾਂਦਾ ਏ। ਹਾਦਸਾ ਇੰਨੇ ਬੁਰੇ ਤਰੀਕੇ ਦੇ ਨਾਲ ਵਾਪਰਿਆ ਕਿ ਸਕੂਟਰੀ ਚਕਨਾਚੂਰ ਹੋ ਗਈ ਹੈ, ਸਕੂਟਰੀ ਬਿਲਕੁਲ ਖਤਮ ਹੋ ਗਈ ਹੈ, ਬੱਸ ਦੇ ਥੱਲੇ ਆ ਜਾਂਦੀ ਹੈ ਸਕੂਟਰੀ ਅਤੇ ਮੌਕੇ ਤੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਵਿਅਕਤੀ ਕੌਣ ਸੀ, ਕਿੱਥੋਂ ਸੀ, ਕਿੱਥੇ ਆ ਰਿਹਾ ਸੀ, ਕਿੱਥੋਂ ਜਾ ਰਿਹਾ ਸੀ, ਇਹ ਸਾਰੀਆਂ ਚੀਜ਼ਾਂ ਦਾ ਫਿਲਹਾਲ ਕਹਿਣਾ ਮੁਸ਼ਕਲ ਹੈ, ਕਿਉਂਕਿ ਜਿਹੜਾ ਵਿਅਕਤੀ ਹੈ ਉਸ ਦੀ ਸ਼ਨਾਖਤ ਕਰਨੀ ਜਿਹੜਾ ਵੱਡਾ ਸਵਾਲ ਹੈ ਉਹੀ ਮੁਸ਼ਕਲ ਹੋਈ ਪਈ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਸੜਕ ਸੁਰੱਖਿਆ ਫੋਰਸ ਵੀ ਮੌਕੇ ਤੇ ਪਹੁੰਚਦੀ ਹੈ, ਇਸ ਤੋਂ ਇਲਾਵਾ ਸਹਾਰਾ ਜਿਹੜੀ ਜਨ ਸੇਵਾ ਉਸ ਦੀ ਟੀਮ ਵੀ ਮੌਕੇ ਤੇ ਪਹੁੰਚਦੀ ਹੈ ਤੇ ਉਹਨਾਂ ਵੱਲੋਂ ਪੁਲਿਸ ਦੀ ਜਿਹੜੀ ਮਦਦ ਦੇ ਨਾਲ ਹੀ ਜਿਹੜੀ ਲਾਸ਼ ਆ ਉਸ ਨੂੰ ਬਠਿੰਡਾ ਦੇ ਸਰਕਾਰੀ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾਇਆ ਗਿਆ। ਹੁਣ ਦੇਖਣਾ ਹੋਵੇਗਾ ਕਿ ਲਾਸ਼ ਦੀ ਸ਼ਨਾਖਤ ਕਿਵੇਂ ਹੁੰਦੀ ਹੈ। ਪੁਲਿਸ ਵੱਲੋਂ ਹਾਲਾਂਕਿ ਯਤਨ ਕੀਤੇ ਜਾ ਰਹੇ ਨੇ, ਪਰ ਫਿਲਹਾਲ ਦੀ ਜੇ ਗੱਲ ਕਰੀਏ ਤਾਂ ਤਸਵੀਰਾਂ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ।
ਇਨਫੋਰਮੇਸ਼ਨ ਆਈ ਸੀ ਕਿ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਭੁੱਚੋ ਦੇ ਨਜ਼ਦੀਕ ਇੱਕ ਐਕਸੀਡੈਂਟ ਹੋਇਆ ਪਿਆ ਗਾ। ਜਦ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਸੰਦੀਪ ਗਿੱਲ ਤੇ ਵਿੱਕੀ ਕੁਮਾਰ ਮੌਕੇ ਤੇ ਆ ਕੇ ਦੇਖਿਆ, ਇੱਕ ਉੱਥੇ ਪੀਆਰਟੀਸੀ ਬੱਸ ਖੜੀ ਸੀ, ਜਿਹੜੀ ਕਿ ਉਹਦੇ ਨੀਚੇ ਸਕੂਟਰੀ ਤੇ ਐਕਟਿਵਾ ਉਹਦੇ ਬੱਸ ਦੇ ਨੀਚੇ ਵੜੀ ਹੋਈ ਸੀਗੀ, ਜਿਹੜੀ ਕਿ ਉਹ ਵਿਅਕਤੀ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ। ਉਹਦੀ ਕੋਈ ਸ਼ਨਾਖਤ ਨਹੀਂ ਹੋ ਸਕੀ ਤੇ ਸੜਕ ਸੁਰੱਖਿਆ ਫੋਰਸ ਟੀਮ ਮੌਕੇ ਤੇ ਪਹੁੰਚ ਗਈ ਸੀਗੀ ਤੇ ਥਾਣਾ ਕੈਂਟ ਪੁਲਿਸ ਆਪਣੀ ਬਣਦੀ ਕਾਰਵਾਈ ਕਰਕੇ ਲਾਸ਼ ਨੂੰ ਸਹਾਰਾ ਟੀਮ ਦੁਆਰਾ ਸਿਵਲ ਹਸਪਤਾਲ ਬਠਿੰਡਾ ਇਹਦੇ ਮੋਰਚਰੀ ਘਰ ਵਿੱਚ ਰੱਖਿਆ ਗਿਆ ਹੈ। ਲਾਸ਼ ਦੀ ਸ਼ਨਾਖਤ ਲਈ ਪ੍ਰਯਾਸ ਜਾਰੀ ਹੈ। ਸ਼ਨਾਖਤ ਦਾ ਬਹੁਤ ਬੁਰੀ ਤਰ੍ਹਾਂ ਹਾਲਾਤ ਸੀਗੇ, ਜਿਹੜੇ ਕਿ ਪੀਆਰਟੀਸੀ ਡਰਾਈਵਰ ਸੀਗਾ, ਉਹਨੇ ਬ੍ਰੇਕ ਬੁਰੀ ਤਰ੍ਹਾਂ ਮਾਰੇ ਹੋਏ ਸੀਗੇ, ਜਿਹੜੇ ਕਿ ਪੂਰੀ ਲੰਮੀ ਤੱਕ ਘੜੀਸ ਦਾ ਲੱਗੀ ਹੋਈ ਸੀ, ਜਿਹੜੇ ਕਿ ਲਾਸ਼ ਵੀ ਬੁਰੀ ਤਰ੍ਹਾਂ ਬਿਖਰੀ ਹੋਈ ਪਈ ਸੀ, ਲਾਸ਼ ਦੇ ਚਿੱਥੜੇ ਉੱਡ ਗਏ ਸੀਗੇ ਤੇ ਉੱਥੋਂ ਚੱਕ ਕੇ ਸਹਾਰਾ ਟੀਮ ਨੇ ਸਿਵਲ ਹਸਪਤਾਲ ਬਠਿੰਡਾ ਦੇ ਮੋਰਚੀ ਘਰ ਵਿੱਚ ਰੱਖ ਦਿੱਤੀ ਹੈ। ਪੁਲਿਸ ਇਸ ਵਿਸ਼ੇ ਤੇ ਜਾਂਚ ਪੜਤਾਲ ਕਰ ਰਹੀ ਹੈ, ਗਲਤੀ ਕਿਹਦੀ ਹੈ ਕਿਹਦੀ ਨਹੀਂ। ਜਿਹੜੀ ਪੀਆਰਟੀਸੀ ਬੱਸ ਆ, ਇਹ ਬਠਿੰਡਾ ਤੋਂ ਚੰਡੀਗੜ੍ਹ ਜਾ ਰਹੀ ਸੀਗੀ।